ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ Harjot Kaur ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਸ਼੍ਰੀ Akal takhat sahib ਦੇ ਸਕੱਤਰੇਤ ਵਿਖੇ ਆਪਣੀ ਪੇਸ਼ੀ ਨੂੰ ਲਾਈਵ ਕੀਤੇ ਜਾਣ ਦੀ ਬੇਨਤੀ ਕੀਤੀ ਹੈ। ਇਸ ਦੇ ਨਾਲ ਹੀ Bhagwant mann ਨੇ ਇਹ ਵੀ ਕਿਹਾ ਕਿ ਉਹ ਆਪਣੇ ਨਾਲ ਕੁਝ ਸਬੂਤ ਵੀ ਲੈ ਕੇ ਜਾਣਗੇ। ਆਖਿਰ ਇਹ ਸਬੂਤ ਕਿਹੜੇ ਹੋ ਸਕਦੇ ਨੇ? ਸੋ ਇਸ ਦੇ ਉੱਪਰ ਵੀ ਗੱਲ ਜ਼ਰੂਰ ਕਰਨਾ, ਜਿਹੜੇ ਸਬੂਤ ਹੁਣ Bhagwant mann ਲੈ ਕੇ ਜਾਣ ਦੀ ਗੱਲ ਕਰ ਰਹੇ ਨੇ, ਕੀ ਲੱਗ ਰਿਹਾ ਹੈ ਕਿ ਇਹਨਾਂ ਸਬੂਤਾਂ ਦੇ ਨਾਲ ਕੀ ਪੰਜਾਬ ਦੀ ਸਿਆਸਤ ਦੇ ਵਿੱਚ ਕੋਈ ਨਵਾਂ ਭੂਚਾਲ ਆਉਣ ਵਾਲਾ ਹੈ? ਸੋ ਹੁਣ ਜੋ ਹਾਲਾਤ, ਜੋ ਸਥਿਤੀਆਂ ਬਣੀਆਂ ਨਜ਼ਰ ਆ ਰਹੀਆਂ ਨੇ, ਤੁਸੀਂ ਜ਼ਰੂਰ ਇਸ ਦੇ ਵੱਖ-ਵੱਖ ਪਹਿਲੂਆਂ ਨੂੰ ਵੇਖਦਿਆਂ ਹੋਇਆਂ ਵਿਸ਼ਲੇਸ਼ਣ ਸਾਂਝਾ ਕਰਿਓ।
ਦੇਖੋ, ਪੰਜਾਬ ਦੀ ਪੰਥਕ ਸਿਆਸਤ ਦੇ ਵਿੱਚ ਤਾਂ ਭੂਚਾਲ ਆ ਹੀ ਚੁੱਕਿਆ ਹੈ। ਹਾਲਾਂਕਿ ਪੰਜਾਬ ਦੀ ਪੰਥਕ ਸਿਆਸਤ ਦੇ ਵਿੱਚ ਭੂਚਾਲ ਉਸ ਵੇਲੇ ਦਾ ਚੱਲ ਰਿਹਾ ਹੈ ਜਦੋਂ Sukhbir singh ਬਾਦਲ ਦੇ ਬਾਰੇ ਦੇ ਵਿੱਚ ਸ਼੍ਰੀ Akal takhat sahib ਤੇ ਸ਼ਿਕਾਇਤ ਸੌਂਪਣ ਦਾ ਸਿਲਸਿਲਾ ਸ਼ੁਰੂ ਹੋਇਆ ਸੀ, ਜਦੋਂ ਸੁਧਾਰ ਲਹਿਰ ਬਣੀ ਸੀ ਜਾਂ ਬਾਗੀ ਲੀਡਰ ਸੀ ਅਕਾਲੀ ਦਲ ਦੇ, ਉਸ ਵੇਲੇ ਤੋਂ ਲੈ ਕੇ ਹੁਣ ਤੱਕ ਪੰਥਕ ਮੁੱਦਿਆਂ ਦੇ ਉੱਤੇ ਗਹਿਗੱਚ ਰਾਜਨੀਤੀ ਪੰਜਾਬ ਦੇ ਵਿੱਚ ਚੱਲ ਰਹੀ ਹੈ। Bhagwant mann ਦੇ ਜ਼ਿਕਰ ਤੋਂ ਪਹਿਲਾਂ ਇਹ ਵੀ ਜ਼ਿਕਰ ਬੜਾ ਜ਼ਰੂਰੀ ਹੈ ਕਿ ਸ਼੍ਰੀ Akal takhat sahib ਤੋਂ 2 ਦਸੰਬਰ 2024 ਨੂੰ ਜਿਹੜਾ ਹੁਕਮਨਾਮਾ ਆਇਆ ਸੀ, ਉਸ ਹੁਕਮਨਾਮੇ ਦਾ ਸਪਸ਼ਟ ਸੁਨੇਹਾ ਇਹੀ ਸੀ ਕਿ ਪੰਥਕ ਏਕਤਾ ਹੋਵੇ, ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋਵੇ, ਨਵੇਂ ਸਿਰੇ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਚੁਣੀ ਜਾਵੇ। ਤੁਸੀਂ ਵੇਖੋ, ਸਭ ਤੋਂ ਵੱਡਾ ਸਵਾਲ ਜਿਹੜਾ ਪੰਥਕ ਸਿਆਸਤ ਦੇ ਵਿੱਚ ਗੂੰਜ ਰਿਹਾ ਹੈ, ਉਹ ਸਵਾਲ ਇਹ ਗੂੰਜ ਰਿਹਾ ਹੈ ਕਿ ਸੰਸਥਾਵਾਂ ਨੇ ਜਿਹੜੀਆਂ ਸਿੱਖਾਂ ਦੀਆਂ, ਐਸਜੀਪੀਸੀ ਹੈ, ਸਕੱਤਰੇਤ ਹੈ, ਸ਼੍ਰੀ Akal takhat sahib ਨੇ, ਤਖਤ ਸਾਹਿਬਾਨ ਨੇ, ਉੱਥੋਂ ਦੇ ਸਰਬਉੱਚ ਲੋਕਾਂ ਦੀ ਨਿਯੁਕਤੀ ਹੈ, ਉਹਦੇ ਤੇ ਡਿਸਕਸ਼ਨਾਂ ਹੋ ਰਹੀਆਂ ਨੇ, ਸਵਾਲ ਖੜੇ ਹੋ ਰਹੇ ਨੇ, ਗੱਲਾਂ ਹੋ ਰਹੀਆਂ ਨੇ, ਤਖਤਾਂ ਤੇ ਕਬਜ਼ਿਆਂ ਤੱਕ ਦੇ ਇਲਜ਼ਾਮ ਲੱਗ ਰਹੇ ਨੇ। Sukhbir singh ਬਾਦਲ ਨੇ ਇਸ ਤਰ੍ਹਾਂ ਦੇ ਇਲਜ਼ਾਮ ਵੀ ਲਾਏ ਸੀ ਔਰ ਜਦੋਂ ਅੰਤਰਿਮ ਕਮੇਟੀ ਨੇ jathedar ਸਾਹਿਬਾਨਾਂ ਨੂੰ ਸੇਵਾ ਮੁਕਤ ਕੀਤਾ, ਜਿਸ ਤਰ੍ਹਾਂ ਦੀ ਸ਼ਬਦਾਵਲੀ jathedar ਸਾਹਿਬਾਨਾਂ ਬਾਰੇ ਵਰਤੀ ਗਈ ਉਸ ਵੇਲੇ ਦੇ ਅੰਤਰਿਮ ਕਮੇਟੀ ਦੇ ਮੈਂਬਰਾਂ ਨੇ, ਸਾਰੇ ਪੰਥ ਨੇ ਸੁਣੀ ਹੈ। ਔਰ 2 ਦਸੰਬਰ ਦੇ ਹੁਕਮਨਾਮਾ ਸਾਹਿਬ ਦੀ ਰੌਸ਼ਨੀ 'ਚ ਕੀ 2 ਦਸੰਬਰ ਦਾ ਹੁਕਮਨਾਮਾ ਇਨ ਬਿਨ ਮੰਨਿਆ ਗਿਆ? ਹੁਕਮਨਾਮਾ ਸੁਣਾਉਣ ਵਾਲੇ jathedar ਸਾਹਿਬ ਭਾਵੇਂ gyani Harpreet singh ਸੀ, ਐਸਜੀਪੀਸੀ ਵੱਲੋਂ ਜਿਸ ਤਰ੍ਹਾਂ ਹਟਾਏ ਗਏ, ਗਿਆਨੀ ਰਘਬੀਰ ਸਿੰਘ, ਗਿਆਨੀ ਸੁਲਤਾਨ ਸਿੰਘ ਜਿਸ ਤਰੀਕੇ ਨਾਲ ਸੇਵਾਵਾਂ ਤੋਂ ਮੁਕਤ ਕੀਤੇ ਗਏ, ਇਹ ਕੌਮ ਅੱਗੇ ਬਹੁਤ ਵੱਡੀ ਚੁਣੌਤੀ ਹੈ। ਔਰ ਜਿਸ ਤਰ੍ਹਾਂ ਨਾਲ ਹਰਜਿੰਦਰ ਸਿੰਘ ਧਾਮੀ ਨੂੰ ਕਮੇਟੀ 'ਚ ਇੱਕ ਤਰੀਕੇ ਨਾਲ ਸਭ ਤੋਂ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਸੀ 7 ਮੈਂਬਰੀ ਕਮੇਟੀ ਦੀ, ਔਰ ਸ਼੍ਰੀ Akal takhat sahib ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਮੈਂਬਰ ਬਣਾਇਆ ਸੀ ਔਰ ਹਰਜਿੰਦਰ ਸਿੰਘ ਧਾਮੀ ਸ਼੍ਰੀ Akal takhat sahib ਦੇ ਹੁਕਮਨਾਮੇ ਚੋਂ ਬਣੀ ਕਮੇਟੀ ਚੋਂ ਅਸਤੀਫਾ ਦੇ ਗਏ। ਐਸਜੀਪੀਸੀ ਵੀ ਛੱਡ ਗਏ ਸੀ, ਪਰ ਸੁਖਬੀਰ ਨੇ ਮਨਾ ਲਏ, jathedar ਸਾਹਿਬ ਨਹੀਂ ਮਨਾ ਸਕੇ। ਉਹਨਾਂ ਨੇ ਕਿਹਾ ਸੀ ਉਹਨਾਂ ਨੂੰ ਵਾਪਸ ਆ ਜਾਓ। ਮੈਂ ਗੱਲ ਇਹ ਕਰ ਰਿਹਾ ਕਿ ਜਿਹੜਾ ਪੰਥਕ ਮੁੱਦਿਆਂ ਦੇ ਉੱਤੇ ਲੋਕਾਂ ਦੇ ਜ਼ਿਹਨ 'ਚ ਸਵਾਲ ਖੜ੍ਹੇ ਨੇ, ਹਰ ਵਿਅਕਤੀ ਸ਼੍ਰੀ Akal takhat sahib ਨੂੰ ਸਮਰਪਿਤ ਹੈ, ਭਾਵੇਂ ਉਹ ਸਿੱਖ ਹੈ ਜਾਂ ਗੈਰ ਸਿੱਖ ਹੈ, ਹਰ ਕੋਈ ਮੱਥਾ ਟੇਕਦਾ ਸ਼ਰਧਾ ਨਾਲ। ਪਰ ਜਿਹੜੇ ਮਸਲੇ ਨੇ ਐਸਜੀਪੀਸੀ ਦੇ, ਸ਼੍ਰੀ Akal takhat sahib ਦੇ, ਬਾਕੀ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਦੀਆਂ ਨਿਯੁਕਤੀਆਂ ਦੇ ਜਾਂ ਰਾਜਨੀਤਿਕ ਦਖਲ ਅੰਦਾਜ਼ੀ ਦੇ ਜਾਂ ਕਿਸੇ ਵੇਲੇ ਪ੍ਰਧਾਨਾਂ ਦੇ ਲਿਫਾਫਿਆਂ ਚੋਂ ਨਿਕਲਣ ਦੇ, ਇਹਨਾਂ ਮਸਲਿਆਂ ਨੇ ਅਸਲ ਦੇ ਵਿੱਚ ਜਿਹੜੀਆਂ ਪੰਥਕ ਰਹੁ ਰੀਤਾਂ ਨੇ, ਪਰੰਪਰਾਵਾਂ ਨੇ, ਉਹਨਾਂ ਨੂੰ ਆਪਣੇ ਹਿਸਾਬ ਦੇ ਨਾਲ ਸਮੇਂ-ਸਮੇਂ ਦੇ ਸੰਸਥਾਨਾਂ ਨੂੰ ਚਲਾਉਣ ਵਾਲਿਆਂ ਨੇ ਆਪਣੇ ਹਿਸਾਬ ਦੇ ਨਾਲ ਢਾਲ ਲਿਆ ਪਰੰਪਰਾਵਾਂ ਨੂੰ। ਹੁਣ ਮੁੱਖ ਮੰਤਰੀ ਨੇ ਤਾਂ ਕਹਿਤਾ ਕੱਲ੍ਹ ਕਿ ਮੈਂ ਸਮਰਪਿਤ ਹਾਂ ਸ਼੍ਰੀ Akal takhat sahib ਨੂੰ, ਮੈਂ ਜਾਊਂਗਾ, ਨਿਮਾਣਾ ਸਿੱਖ ਬਣ ਕੇ ਜਾਊਂਗਾ, ਨੰਗੇ ਪੈਰੀਂ ਜਾਊਂਗਾ। ਮੈਂ ਰਾਸ਼ਟਰਪਤੀ ਮੂਰਮੂ ਉਹਨਾਂ ਨੂੰ ਕਹਿ ਦਿੱਤਾ ਮੈਂ ਨਹੀਂ ਆ ਸਕਦਾ, ਮੈਨੂੰ ਸ਼੍ਰੀ Akal takhat sahib ਦੇ ਸਕੱਤਰੇਤ ਤੇ ਸੱਦਿਆ ਗਿਆ। ਕੱਲ੍ਹ ਉਹਨਾਂ ਨੇ ਟਵੀਟ ਵੀ ਕੀਤਾ ਸੀ, ਕਿਉਂਕਿ ਸੱਦਿਆ ਕਿਸ ਲਈ ਗਿਆ Sukhbir singh ਬਾਦਲ ਨੂੰ? ਜਿਹੜੇ ਕਾਰਜਕਾਰੀ jathedar ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਕਈ ਵੱਡੇ ਸਵਾਲ ਖੜ੍ਹੇ ਕੀਤੇ ਸੀ, ਭਾਵੇਂ ਉਸ ਵੀਡੀਓ ਤੇ ਸਵਾਲ ਖੜ੍ਹੇ ਕੀਤੇ ਸੀ ਜਿਹਦੀ ਹਜੇ ਜਾਂਚ ਹੀ ਨਹੀਂ ਹੋਈ। jathedar ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਜਿਹੜੀ ਵੀਡੀਓ ਦਾ ਹਵਾਲਾ ਦਿੱਤਾ, ਜਿਸ ਤਰ੍ਹਾਂ ਉਹਨਾਂ ਨੇ ਡਿਸਕ੍ਰਾਈਬ ਕੀਤਾ, ਦੱਸਿਆ ਕਿ ਵੀਡੀਓ ਦੇ ਵਿੱਚ ਕੀ ਕੀ ਹੈ, ਤੇ ਜਾਂਚ ਕਰਾਉਣ ਦੀ ਗੱਲ ਵੀ ਕਹੀ। ਇਹ ਇੱਕ ਆਪਣੇ ਆਪ 'ਚ ਬਹੁਤ ਵੱਡਾ ਵਿਸ਼ਾ ਹੈ ਕਿ ਸ਼੍ਰੀ Akal takhat sahib ਦੇ jathedar ਜਿਸ ਵੀਡੀਓ ਦਾ ਜ਼ਿਕਰ ਕਰ ਰਹੇ ਨੇ, ਉਹਦੇ ਤੱਥ ਦੱਸ ਰਹੇ ਨੇ, ਨਾਲ ਦੀ ਨਾਲ ਉਹਨੂੰ ਜਾਂਚ ਕਰਾਉਣ ਦੀ ਗੱਲ ਵੀ ਕਰ ਰਹੇ ਨੇ। ਬੜਾ ਚੰਗਾ ਹੁੰਦਾ ਅਗਰ ਉਹ ਪਹਿਲਾਂ ਹੀ ਜਾਂਚ ਕਰਾ ਕੇ ਸਬੂਤਾਂ ਦੇ ਨਾਲ ਉਸ ਵੀਡੀਓ ਨੂੰ ਪੂਰੀ ਦੁਨੀਆ ਦੇ ਅੱਗੇ ਰੱਖਦੇ। ਮੈਂ Bhagwant mann ਦੀ ਵਕਾਲਤ ਨਹੀਂ ਕਰ ਰਿਹਾ, ਮੈਂ ਤਾਂ ਉਹ ਗੱਲ ਕਰ ਰਿਹਾ ਜਿਹੜੀ ਪੰਥਕ ਮਨਾਂ ਦੇ ਵਿੱਚ ਸਵਾਲ ਨੇ ਕਿ 2 ਦਸੰਬਰ ਦਾ ਹੁਕਮਨਾਮਾ ਲਾਗੂ ਨਹੀਂ ਹੋਇਆ ਇਨ ਬਿਨ, ਉਹ ਲਾਗੂ ਕਰਾਉਣ ਦੀ ਜ਼ਿੰਮੇਵਾਰੀ ਕਿਸ ਦੀ ਸੀ? ਜਿਨ੍ਹਾਂ jathedar ਸਾਹਿਬਾਨਾਂ ਨੇ ਹੁਕਮਨਾਮਾ ਸੁਣਾਇਆ, ਉਹ ਇੱਕ ਇੱਕ ਕਰਕੇ ਹਟਾ ਦਿੱਤੇ ਗਏ ਜਾਂ ਸੇਵਾ ਮੁਕਤ ਕਰ ਦਿੱਤੇ ਗਏ।
ਨਵੇਂ ਕਾਰਜਕਾਰੀ jathedar ਸਾਹਿਬ ਆਏ ਤੇ ਸਿੱਖ ਕੌਮ ਦੀਆਂ ਹੀ ਕੁਝ ਸੰਸਥਾਵਾਂ ਨੇ, ਪੰਥਕ ਸ਼ਖਸੀਅਤਾਂ ਨੇ, ਬੁੱਧੀਜੀਵੀਆਂ ਨੇ ਇਹ ਗੱਲ ਤੋਰੀ ਕਿ ਇਹ ਇੱਕ ਤਰ੍ਹਾਂ ਨਾਲ ਮਾਨਤਾ ਪ੍ਰਾਪਤ jathedar ਨਹੀਂ ਨੇ, ਪੂਰੇ ਕੌਮ ਦੀ ਪ੍ਰਵਾਨਗੀ ਨਹੀਂ ਹੈ। ਉਹ ਜ਼ਿੰਮੇਵਾਰੀ ਕਿਸ ਦੀ ਸੀ? ਪੰਥ ਦੀ ਤਾਂ ਨਹੀਂ ਹੈ, ਆਮ ਲੋਕਾਂ ਦੀ ਤਾਂ ਨਹੀਂ ਹੈ। ਪੰਥਕ ਸੰਸਥਾਵਾਂ ਦੇ ਕਮਜ਼ੋਰ ਹੋਣ ਦੀ ਜਦੋਂ ਗੱਲ ਬਾਰ-ਬਾਰ ਕੀਤੀ ਜਾਂਦੀ ਹੈ ਤੇ ਸੈਂਟਰ ਵੱਲ ਨੂੰ ਇਸ਼ਾਰਾ ਕਰ ਦਿੱਤਾ ਜਾਂਦਾ ਹੈ ਕਿ ਸੈਂਟਰ ਹੈ ਜਾਂ ਬੀਜੇਪੀ ਹੈ ਜਾਂ ਏਜੰਸੀਆਂ ਨੇ ਜਾਂ ਕੇਂਦਰ ਹੈ, ਉਹ ਸਿੱਖ ਸੰਸਥਾਵਾਂ ਨੂੰ ਕਮਜ਼ੋਰ ਕਰਨਾ ਚਾਹੁੰਦਾ ਹੈ, ਸਿੱਖਾਂ ਨੂੰ ਤੋੜਨਾ ਚਾਹੁੰਦਾ ਹੈ। ਤੇ ਫਿਰ ਜਦੋਂ ਬਾਰ-ਬਾਰ ਇਹ ਵਿਰੋਧ ਕੀਤਾ ਜਾਂਦਾ ਹੈ ਕਿ ਡੇਰਾ ਮੁਖੀ ਨੂੰ ਪੈਰੋਲ ਦਿੱਤਾ ਜਾ ਰਿਹਾ, ਇਹਦੇ ਪਿੱਛੇ ਫਿਰ ਇਸ਼ਾਰਾ ਕੀਤਾ ਜਾਂਦਾ ਹੈ ਸੈਂਟਰ ਦੀ ਸਰਕਾਰ ਦਾ, ਹਰਿਆਣੇ 'ਚ ਬੀਜੇਪੀ ਦੀ ਸਰਕਾਰ ਵੱਲ ਇਸ਼ਾਰਾ ਕੀਤਾ ਜਾਂਦਾ ਹੈ। ਤੇ ਫਿਰ ਉਸੇ ਹੀ ਧਿਰ ਦੇ ਲੋਕ ਬੀਜੇਪੀ ਨਾਲ ਗੱਲਬਾਤ ਚਲਾਉਂਦੇ ਆ ਕਿ ਸਾਡਾ ਸਮਝੌਤਾ ਹੋ ਜੇ। ਪਾਰਲੀਮੈਂਟ ਦੀਆਂ ਚੋਣਾਂ ਵੇਲੇ ਵੀ ਗੱਲਬਾਤ ਚੱਲੀ ਸੁਖਬੀਰ ਬਾਦਲ ਔਰ ਅਮਿਤ ਸ਼ਾਹ ਉਹਨਾਂ ਦੀ। ਸੋ ਸ਼੍ਰੋਮਣੀ ਅਕਾਲੀ ਦਲ ਅਗਰ shri Akal takhat sahib ਤੋਂ ਚੱਲਦੀ ਹੈ, shri Akal takhat sahib ਨੂੰ ਸਮਰਪਿਤ ਹੈ, ਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਹੀ ਇਹ ਵਕਾਲਤ ਕਰਦੇ ਨੇ ਕਿ ਸਾਡਾ ਬੀਜੇਪੀ ਨਾਲ ਸਮਝੌਤਾ ਬਹੁਤ ਜ਼ਰੂਰੀ ਹੈ। ਤੇ ਜਦੋਂ ਡੇਰਾ ਮੁਖੀ ਨੂੰ ਪੈਰੋਲ ਮਿਲਦੀ ਹੈ ਤੇ ਉਦੋਂ ਡੇਰਾ ਮੁਖੀ ਦਾ ਵਿਰੋਧ ਕੀਤਾ ਜਾਂਦਾ ਹੈ। ਇਹ ਕਿਹਾ ਜਾਂਦਾ ਹੈ ਕਿ ਬੀਜੇਪੀ ਦੀ ਸਰਕਾਰ ਹੈ, ਉਹ ਪੈਰੋਲ ਦਿੰਦੀ ਹੈ। ਡੇਰਾ ਮੁਖੀ ਨੂੰ ਮਾਫੀ ਦਿੱਤੀ ਗਈ, Sukhbir singh ਬਾਦਲ ਫਸੀਲ ਦੇ ਅੱਗੇ ਖੜ੍ਹ ਕੇ ਗੁਨਾਹ ਕਬੂਲ ਕਰਦੇ ਨੇ ਵੀ ਉਹ ਗਲਤ ਸੀ ਮਾਫੀ, ਜੋ ਵੀ ਮਾਫੀ ਦਾ ਉਦੋਂ ਦਖਲਅੰਦਾਜ਼ੀ ਹੋਈ ਜਾਂ ਜਿਹੜਾ ਇਸ਼ਤਿਹਾਰ ਛਾਪਿਆ ਗਿਆ। ਤੇ shri Akal takhat sahib ਦੇ jathedar ਉਹ ਵੀ ਕਈ ਵਾਰ, gyani Harpreet singh ਵੀ ਸੀ ਜਦੋਂ, ਉਹ ਵੀ ਕਹਿੰਦੇ ਰਹੇ ਡੇਰਾ ਮੁਖੀ ਦੇ ਪ੍ਰਤੀ ਨਰਮੀ ਕਿਉਂ? ਸੋ ਪੰਥਕ ਸੰਸਥਾਵਾਂ ਅੱਗੇ ਬਹੁਤ ਸਵਾਲ ਪੰਥਕ ਮਨਾਂ ਦੇ ਵਿੱਚ ਨੇ, ਕਿਉਂਕਿ ਲੋਕ ਸਮਰਪਿਤ ਨੇ। ਹੁਣ Bhagwant mann ਦੀ ਆਪਾਂ ਗੱਲ ਕਰ ਰਹੇ ਸੀ, ਗੱਲ ਉਹ ਵੀ ਬੜੀ ਮਹੱਤਵਪੂਰਨ ਹੈ। Bhagwant mann ਦੀ ਗੱਲ ਇੱਕ ਵਾਰ ਸੁਣ ਲਈਏ, ਫਿਰ ਇਹਨੂੰ ਅੱਗੇ ਵਧਾਉਂਦੇ ਹਾਂ। ਜਦੋਂ ਮੁੱਖ ਮੰਤਰੀ ਕੱਲ੍ਹ ਟਵੀਟ ਵੀ ਕਰਦੇ ਨੇ ਕਿ ਮੈਂ ਸਬੂਤ ਲੈ ਕੇ ਜਾਊਂਗਾ, ਹੁਣ ਉਹਨਾਂ ਨੂੰ ਸੱਦਿਆ ਗਿਆ ਸਪਸ਼ਟੀਕਰਨ ਦੇਣ ਦੇ ਲਈ, ਤੇ ਜਦੋਂ ਮੁੱਖ ਮੰਤਰੀ ਕਹਿ ਰਹੇ ਨੇ ਕਿ ਮੈਂ ਸਬੂਤ ਲੈ ਕੇ ਜਾਊਂਗਾ, ਤੇ ਕੱਲ੍ਹ ਫੇਰ ਬਿਆਨ ਆਏ ਕਈ ਅਕਾਲੀ ਲੀਡਰਾਂ ਦੇ ਕਿ Bhagwant mann shri Akal takhat sahib ਨੂੰ ਚੈਲੰਜ ਕਰ ਰਹੇ ਨੇ। Bhagwant mann ਕਹਿ ਰਿਹਾ ਮੈਂ ਨਿਮਾਣਾ ਸਿੱਖ ਬਣ ਕੇ ਨੰਗੇ ਪੈਰ ਜਾਵਾਂਗਾ। ਇੱਕ ਵਾਰੀ ਬਿਆਨ ਸੁਣ ਲਈਏ Bhagwant mann ਦਾ।
ਸੱਚ ਤੇ ਖੜੇ ਆ। ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੁੰਦਾ ਹੈ, ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ। ਜਿੱਥੇ ਬੋਲੋਗੇ ਸੱਚ ਹੀ ਬੋਲੋਗੇ। ਇਹਨਾਂ ਨੂੰ ਝੂਠ ਬੋਲ ਕੇ ਯਾਦ ਰੱਖਣਾ ਪੈਂਦਾ ਪਿਛਲੇ ਸਾਲ ਕੀ ਕਹਿ ਕੇ ਗਏ ਸੀ। ਇਸੇ ਕਰਕੇ ਫਸੇ ਫਿਰਦੇ ਆ ਨਾ। ਹੁਣ ਮੈਨੂੰ ਵੀ ਬੁਲਾ ਲਿਆ, ਮੈਂ ਜਾਊਂਗਾ, ਮੈਂ ਨਤਮਸਤਕ ਹੋ ਕੇ ਜਾਊਂਗਾ। ਮੈਂ Akal takhat sahib ਦਾ ਬਹੁਤ ਸਤਿਕਾਰ ਕਰਦਾ, ਉਦੋਂ ਵੱਡਾ ਤਾਂ ਕੋਈ ਸਾਡੀ ਪਦਵੀ ਹੈ ਨਹੀਂ, ਉਦੋਂ ਉੱਚਾ ਤਾਂ ਕੋਈ ਸਾਡੀ ਅਦਾਲਤ ਹੀ ਹੈ ਨਹੀਂ। ਹਾਲਾਂਕਿ ਉਸ ਦਿਨ ਦੇਸ਼ ਦੇ ਰਾਸ਼ਟਰਪਤੀ ਜੀ ਨੇ ਆਉਣਾ ਅੰਮ੍ਰਿਤਸਰ ਸਾਹਿਬ। ਮੈਂ ਕਿਹਾ, ਮੈਂ ਮਾਫੀ ਮੰਗ ਲਈ ਉਹਨਾਂ ਤੋਂ। ਮੈਂ ਕਿਹਾ ਜੀ ਮੈਨੂੰ ਤਾਂ ਇੱਧਰਲੇ ਪਾਸੇ ਸੱਦਾ ਆਇਆ ਹੋਇਆ, ਉੱਧਰਲਾ ਸੱਦਾ ਮੈਨੂੰ ਪ੍ਰਵਾਨ ਹੈ। ਤੁਸੀਂ ਬਸ ਤੁਹਾਡਾ ਪਬਲਿਕ ਦੇ ਚ ਪਰਮਾਤਮਾ ਵਸਦਾ, ਤੁਸੀਂ ਮੇਰੇ ਨਾਲ ਹੋ, ਮੈਨੂੰ ਕਾਹਦਾ ਡਰ ਹੈ? ਮੈਂ ਤਾਂ ਸਾਰਾ ਕੁਝ ਲੈ ਕੇ ਜਾਊਂਗਾ। ਮੈਂ ਤਾਂ ਕਹਿੰਦਾ ਸਿੱਧਾ ਪ੍ਰਸਾਰਣ ਕਰੋ ਜੀ ਉਹਦਾ, ਲਾਈਵ ਟੈਲੀਕਾਸਟ ਕਰੋ ਜੋ ਮੈਂ ਲੈ ਕੇ ਜਾਊਂਗਾ, ਤੇ ਤੁਹਾਨੂੰ ਵੀ ਪਤਾ ਲੱਗ ਜਾਊਗਾ, ਸਾਰਿਆਂ ਨੂੰ ਪਤਾ ਲੱਗ ਜਾਊਗਾ।
ਸੋ Bhagwant mann ਨੇ ਬਹੁਤ ਨਿਮਰਤਾ ਦੇ ਨਾਲ ਇਹ ਗੱਲ ਕਹੀ ਹੈ ਕਿ ਮੈਂ ਸਾਰਾ ਕੁਝ ਲੈ ਕੇ ਜਾਊਂ। ਕੱਲ੍ਹ ਉਹਨਾਂ ਨੇ ਦਿਨੇ ਟਵੀਟ ਕੀਤਾ ਸੀ ਜਾਂ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਸੀ ਕਿ ਮੈਂ ਸਬੂਤਾਂ ਸਮੇਤ ਜਾਊਂ। ਗਿਆਨੀ ਕੁਲਦੀਪ ਸਿੰਘ ਗੜਗੱਜ ਜਿਹੜੇ ਕਾਰਜਕਾਰੀ jathedar ਨੇ, ਬੜੇ ਸਤਿਕਾਰਯੋਗ ਨੇ, ਉਹਨਾਂ ਨੇ ਸਪਸ਼ਟੀਕਰਨ ਦੇ ਲਈ ਸੱਦਿਆ। ਹੁਣ Bhagwant mann ਜਦੋਂ ਸਪਸ਼ਟੀਕਰਨ ਦੇਣ ਜਾਣਗੇ, ਜਿਹੜੀਆਂ ਜਿਹੜੀਆਂ ਗੱਲਾਂ Bhagwant mann ਇਲਜ਼ਾਮਾਂ ਦੇ ਰੂਪ 'ਚ ਕਹਿੰਦੇ ਰਹੇ ਨੇ, ਭਾਵੇਂ ਗੋਲਕਾਂ ਦਾ ਜਿਹੜੀ ਭੇਟਾ ਹੈ ਉਹਦੀ ਦੁਰਵਰਤੋਂ ਦੇ ਇਲਜ਼ਾਮ ਵੀ ਸੰਕੇਤਾਂ 'ਚ Bhagwant mann ਨੇ ਲਾਏ ਨੇ। ਅਗਰ Bhagwant mann ਸਬੂਤ ਲੈ ਗਏ, ਜਿਸ ਤਰ੍ਹਾਂ ਨਾਲ ਉਹ ਮੁੱਖ ਮੰਤਰੀ ਨੇ, ਉਹਨਾਂ ਨੇ ਕਈ ਵਾਰੀ ਪਹਿਲਾਂ ਵੀ ਭਾਸ਼ਣਾਂ 'ਚ ਕਿਹਾ ਕਿ ਮੈਂ ਮੁੱਖ ਮੰਤਰੀ ਹਾਂ, ਮੇਰੇ ਕੋਲੇ ਬਹੁਤ ਸਾਰੀਆਂ ਜਾਣਕਾਰੀਆਂ ਨੇ। ਅਗਰ Bhagwant mann ਸੱਚਮੁੱਚ ਕੋਈ ਇਸ ਤਰ੍ਹਾਂ ਦੇ ਸਬੂਤ ਲੈ ਗਏ ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਤੇ ਜਾਂ ਜਿਹੜੀ ਭੇਟਾ ਜਾਂਦੀ ਹੈ ਗੋਲਕਾਂ ਦੇ ਵਿੱਚ ਕਿਤੇ ਨਾ ਕਿਤੇ ਉਹਦੀ ਦੁਰਵਰਤੋਂ ਦੇ ਸਬੂਤ ਹੋਣ, ਜਾਂ ਜਿਸ ਜਗ੍ਹਾ ਲਈ ਉਹ ਭੇਟਾ ਨਹੀਂ ਦਿੱਤੀ ਗਈ ਅਗਰ ਉਹਦੀ ਵਰਤੋਂ ਉਸ ਜਗ੍ਹਾ ਤੇ ਹੋ ਰਹੀ ਹੈ, ਅਗਰ ਪੋਲੀਟੀਕਲ ਗਤੀਵਿਧੀਆਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੈਸੇ ਦੀ ਜਾਂ ਸੰਸਾਧਨਾਂ ਦੀ ਵਰਤੋਂ ਹੋ ਰਹੀ ਹੈ ਤੇ ਉਹਦੇ ਸਬੂਤ Bhagwant mann ਨੇ ਪੇਸ਼ ਕਰਤੇ, ਕਿਉਂਕਿ ਸੀਏ ਸਤਿੰਦਰ ਕੋਹਲੀ ਦੁਬਾਰਾ ਪੁਲਿਸ ਰਿਮਾਂਡ ਤੇ ਹੈ। ਔਰ ਕੱਲ੍ਹ ਇੱਕ ਪੋਸਟ ਵੀ aam aadmi party ਦੇ ਵਰਕੇ ਤੇ ਪਈ ਜਿਹਦੇ ਵਿੱਚ ਮੁੱਖ ਮੰਤਰੀ Bhagwant mann ਦੀ ਫੋਟੋ ਛਾਪ ਕੇ ਇੱਕ ਪੋਸਟਰ ਜਾਰੀ ਕੀਤਾ ਗਿਆ। ਇਸ ਪੋਸਟਰ ਦੇ ਵਿੱਚ ਲਿਖਦੀ ਹੈ aam aadmi party ਕਿ ਜਿਹੜੇ ਸੀਏ ਨੂੰ ਅਸੀਂ ਫੜਿਆ ਹੈ ਉਸ ਤੋਂ ਹਿਸਾਬ ਲਵਾਂਗੇ, ਰੱਬ ਦਾ ਪੈਸਾ ਖਾ ਕੇ ਤੁਸੀਂ ਕਿੱਥੇ ਜਾਓਗੇ। ਇਹ ਜਿਹੜੀ ਗੱਲ Bhagwant mann ਉਹਨਾਂ ਦੀ party ਨੇ aam aadmi party ਦੇ ਵਰਕੇ ਤੇ ਪਾਈ ਹੈ ਇਹ ਪੋਸਟਰ, ਇਹ ਸ਼ੁੱਧ ਸ਼੍ਰੋਮਣੀ ਅਕਾਲੀ ਦਲ ਨੂੰ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ।
ਇਹ ਇੱਕ ਪੰਥਕ ਸਿਆਸਤ ਕਹਿ ਲਓ ਜਾਂ ਇਲਜ਼ਾਮਾਂ ਦੀ ਸਿਆਸਤ ਕਹਿ ਲਓ, ਇਹ ਉਹ ਜਵਾਬ ਹੈ। ਇਹਨੂੰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਲ ਜੋੜ ਕੇ ਨਹੀਂ ਦੇਖਿਆ ਜਾਣਾ ਚਾਹੀਦਾ। ਗੱਲ ਫਿਰ ਉੱਥੇ ਆ ਗਈ, ਅਗਰ Bhagwant mann ਕੋਈ ਇਸ ਤਰੀਕੇ ਦੇ ਸਬੂਤ ਲੈ ਕੇ ਪਹੁੰਚ ਗਏ, ਭਾਵੇਂ ਉਹ ਸੀਏ ਸਤਿੰਦਰ ਕੋਹਲੀ ਤੋਂ ਵੀ ਨਾ ਮਿਲੇ ਹੋਣ ਜਾਂ ਮਿਲੇ ਹੋਣ ਜਾਂ ਨਾ ਮਿਲੇ ਹੋਣ, ਜੋ ਵੀ ਉਹ ਲੈ ਕੇ ਜਾਣਗੇ, ਉਹਨਾਂ ਹਾਲਾਤਾਂ ਦੇ ਵਿੱਚ ਪੰਥਕ ਸਿਆਸਤ ਦੇ ਵਿੱਚ ਕੀ ਸਾਨੂੰ ਹੋਰ ਨਵੇਂ ਮੁੱਦੇ ਦੇਖਣ ਨੂੰ, ਸੁਣਨ ਨੂੰ ਮਿਲਣਗੇ? ਕਿਉਂਕਿ ਜਿੰਨੇ ਕੌਨਫੀਡੈਂਸ ਨਾਲ Bhagwant mann ਨੇ ਕਿਹਾ, ਇਹਦਾ ਮਤਲਬ ਹੈ ਉਹ ਕਹਿ ਰਹੇ ਲਾਈਵ ਟੈਲੀਕਾਸਟ ਕਰ ਲਓ, ਉਹਨਾਂ ਨੇ ਬੇਨਤੀ ਕੀਤੀ ਹੈ। ਹਾਲਾਂਕਿ ਅਧਿਕਾਰ ਖੇਤਰ ਸ਼੍ਰੀ Akal takhat sahib ਦੇ jathedar ਦਾ ਜਾਂ ਸਕੱਤਰੇਤ ਦਾ ਕਿ ਉਹ ਲਾਈਵ ਦਿਖਾਉਣਾ ਚਾਹਣ ਪ੍ਰਸਾਰਣ ਜਾਂ ਨਾ ਦਿਖਾਉਣ। ਅਗਰ ਉਹ ਲਾਈਵ ਨਹੀਂ ਵੀ ਦਿਖਾਉਂਦੇ, ਜਦੋਂ Bhagwant mann ਕੋਈ ਸਬੂਤ ਹੀ ਸੌਂਪ ਆਇਆ, ਜਿਹੜੇ jathedar ਨੇ ਕੌਮ ਦੇ, ਭਾਵੇਂ ਪੰਜ ਸਿੰਘ ਸਾਹਿਬਾਨ ਬੈਠਣ, ਜਦੋਂ ਉਹਨਾਂ ਨੇ ਫੈਸਲਾ ਕਰਨਾ ਹੈ, ਫੈਸਲਾ ਤਾਂ ਉਹ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਨਾਲ ਹੀ ਕਰਨਗੇ ਨਾ, ਨਿਰਪੱਖ ਹੀ ਕਰਨਗੇ ਨਾ। ਅਗਰ ਸਬੂਤ ਸਾਹਮਣੇ ਪਏ ਹੋਏ ਤੇ ਕੋਈ ਫੈਸਲਾ ਪੰਜ ਸਿੰਘ ਸਾਹਿਬਾਨਾਂ ਨੇ ਇਸ ਤਰੀਕੇ ਦਾ ਸੁਣਾਤਾ, ਜਿੱਥੇ Bhagwant mann ਦੀ ਗਲਤੀ ਹੋਊ ਉੱਥੇ Bhagwant mann ਨੂੰ ਕੋਈ ਸਜ਼ਾ ਦੇ ਦੇਣ, ਤੇ ਜੇ ਦੂਸਰਿਆਂ ਦੀ ਗਲਤੀ ਵੀ ਹੋਈ ਤੇ ਫਿਰ ਦੂਸਰਿਆਂ ਨੂੰ ਵੀ ਸਜ਼ਾ ਹੋ ਗਈ। ਤੇ ਮੈਨੂੰ ਇਸ ਗੱਲ ਦੀ ਵੀ ਵੱਡੀ ਚਿੰਤਾ ਹੈ ਇਸ ਵਕਤ। ਪੁਰਾਣਾ ਇਤਿਹਾਸ ਮੈਨੂੰ ਫੇਰ ਯਾਦ ਆ ਗਿਆ। ਦੇਖੋ, 2 ਦਸੰਬਰ ਦਾ ਹੁਕਮਨਾਮਾ ਕਿੰਨਾ ਕੁ ਮੰਨਿਆ ਗਿਆ, ਕਿਸ ਨੇ ਮੰਨਿਆ, ਕਿਸ ਨੇ ਨਹੀਂ ਮੰਨਿਆ। ਏਕਤਾ ਦਾ ਹੁਕਮ ਸੀ ਤੇ ਹੁਣ ਸਾਡੇ ਸਾਹਮਣੇ ਦੋ ਅਕਾਲੀ ਦਲ ਨੇ। ਸੋ ਅਗਰ Bhagwant mann ਦੇ ਪੇਸ਼ ਹੋਣ ਤੋਂ ਬਾਅਦ, ਸਪਸ਼ਟੀਕਰਨ ਤੋਂ ਬਾਅਦ ਕਾਰਜਕਾਰੀ jathedar ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜਾਂ ਪੰਜ ਸਿੰਘ ਸਾਹਿਬਾਨ ਸਜ਼ਾ ਦੇ ਰੂਪ 'ਚ ਕੋਈ ਫੈਸਲਾ ਸੁਣਾ ਦਿੰਦੇ ਨੇ ਤੇ Bhagwant mann ਦੇ ਸਬੂਤਾਂ ਤੋਂ ਬਾਅਦ ਵੀ ਕੋਈ ਸਜ਼ਾ ਬਣਦੀ ਹੈ, ਤਾਂ ਫੇਰ ਮੈਨੂੰ ਲੱਗਦਾ ਹੈ ਇਹ ਵੀ ਇੱਕ ਬਹੁਤ ਵੱਡੀ ਚਿੰਤਾ ਸਾਰਿਆਂ ਦੇ ਮਨ 'ਚ ਆ ਜਾਣੀ ਹੈ ਕਿ ਅਗਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਫੈਸਲਾ ਸੁਣਾਤਾ ਤੇ ਕਿਤੇ ਫੇਰ ਉਸ ਤਰ੍ਹਾਂ ਦਾ ਸਾਨੂੰ ਦੇਖਣ ਸੁਣਨ ਨੂੰ ਤਾਂ ਨਹੀਂ ਮਿਲੇਗਾ ਜਦੋਂ gyani Harpreet singh ਨੇ, ਗਿਆਨੀ ਰਘੁਬੀਰ ਸਿੰਘ ਨੇ, ਗਿਆਨੀ ਸੁਲਤਾਨ ਸਿੰਘ ਨੇ ਔਰ ਪੰਜ ਸਿੰਘ ਸਾਹਿਬਾਨ ਜਦੋਂ ਇਕੱਠੇ ਹੋ ਕੇ 2 ਦਸੰਬਰ ਦਾ ਹੁਕਮਨਾਮਾ ਸੁਣਾਉਂਦੇ ਨੇ ਤੇ ਉਸ ਤੋਂ ਬਾਅਦ ਪਹਿਲਾਂ gyani Harpreet singh ਹਟਾ ਦਿੱਤੇ ਜਾਂਦੇ ਨੇ ਜਾਂ ਵੱਖ ਹੋ ਜਾਂਦੇ ਨੇ ਅਹੁਦੇ ਤੋਂ, ਤੇ ਫਿਰ ਗਿਆਨੀ ਸੁਲਤਾਨ ਸਿੰਘ ਤੇ ਗਿਆਨੀ ਰਘੁਬੀਰ ਸਿੰਘ। ਇਹਦਾ ਮਤਲਬ ਹੈ ਕਈ ਤਰ੍ਹਾਂ ਦੇ ਸਵਾਲ 15 ਜਨਵਰੀ ਤੋਂ ਬਾਅਦ ਵੀ ਕੌਮ ਦੇ ਮਨ ਦੇ ਵਿੱਚ ਖੜੇ ਹੋ ਜਾਣਗੇ, ਕਿਉਂਕਿ ਹੁਣ ਵੀ ਭਾਵੇਂ ਸਾਬਕਾ jathedar ਨੇ, ਭਾਵੇਂ ਸਿੱਖ ਪੰਥ ਦੇ ਬੁੱਧੀਜੀਵੀ ਨੇ, ਸਿਆਣੇ ਪੱਤਰਕਾਰ ਨੇ, ਮੈਂ ਇੱਕ ਹਵਾਲਾ ਵੀ ਦੇ ਲੈਣਾ, ਪੰਥਕ ਆਗੂ ਨੇ, ਸੰਘਰਸ਼ ਦੇ ਦੌਰ 'ਚ ਵੀ ਵੱਡੇ ਬੁਲਾਰੇ ਰਹੇ ਭਾਈ ਮੋਹਕਮ ਸਿੰਘ, ਸਤਨਾਮ ਸਿੰਘ ਮਨਾਵਾ ਨੇ, ਇਹ ਵੀ ਬੜੇ ਸਤਿਕਾਰਯੋਗ ਆਗੂ ਨੇ। ਇਹਨਾਂ ਦੀ ਡਿਸਕਸ਼ਨ ਸੀ ਕੱਲ ਇੱਕ, ਇਹਨਾਂ ਨੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ। ਇਸ ਵਕਤ ਸਿੱਖ ਪੰਥ 'ਚ ਸਵਾਲ ਬਹੁਤ ਵੱਡੇ ਨੇ।
ਭਾਵੇਂ ਐਸਜੀਪੀਸੀ ਦੇ ਆਗੂ ਨੇ ਗੁਰਚਰਨ ਸਿੰਘ ਗਰੇਵਾਲ, ਮੈਂਬਰ ਨੇ ਐਸਜੀਪੀਸੀ ਦੇ, ਜਾਂ ਅਕਾਲੀ ਦਲ ਨਾਲ ਸੰਬੰਧਿਤ ਹੋਰ ਧਿਰਾਂ ਨੇ, ਭਾਵੇਂ ਉਹ ਆਪਣਾ ਪੱਖ ਰੱਖ ਰਹੇ ਨੇ, ਮੈਂ ਇਸ ਗੱਲ ਨੂੰ ਮੰਨਦਾ ਕਿ ਸ਼੍ਰੀ Akal takhat sahib ਦੇ jathedar ਨੇ ਜੋ ਹੁਕਮ ਕਰਤਾ, ਉਹ ਇਨ ਬਿਨ ਲਾਗੂ ਹੋਣਾ ਚਾਹੀਦਾ। ਤੇ ਅਗਰ jathedar sahib ਬਦਲ ਜਾਣ ਤੇ ਅਗਲੇ jathedar sahib, ਉਹਨਾਂ ਲਈ ਵੀ ਇਹ ਤਰਜੀਹ ਹੋਣੀ ਚਾਹੀਦੀ ਹੈ ਕਿ ਉਹ ਪੁਰਾਣੇ ਹੁਕਮ ਲਾਗੂ ਕਰਾਉਣ। ਇਹ ਪੰਥ ਅੱਗੇ, ਪੰਥ 'ਚ ਸਵਾਲ ਉੱਠ ਰਿਹਾ ਕਿ ਇਹ ਪਰੰਪਰਾ ਚੱਲ ਰਹੀ ਹੈ। ਹੁਣ ਭਾਈ ਮੋਹਕਮ ਸਿੰਘ ਔਰ ਸਤਨਾਮ ਸਿੰਘ ਮਨਾਵਾ, ਇਹਨਾਂ ਨੇ ਜਿਹੜੀ ਗੱਲ ਕੀਤੀ ਹੈ, ਮੈਂ ਉਹਦਾ ਵੀ ਜ਼ਿਕਰ ਕਰ ਲਾਂ। ਉਹ ਕਹਿੰਦੇ ਕਿ ਕਈ ਪਰੰਪਰਾਵਾਂ ਟੁੱਟ ਰਹੀਆਂ ਨੇ। ਉਹ ਕਹਿੰਦੇ ਪਹਿਲੀ ਗੱਲ ਪਰੰਪਰਾ ਟੁੱਟੀ ਹੈ, Bhagwant mann ਸਿੱਖ ਤਾਂ ਹੈ, ਗੁਰਸਿੱਖ ਨਹੀਂ। ਸੋ shri Akal takhat sahib ਦੇ ਸਕੱਤਰੇਤ ਤੇ ਸੰਮਨ ਨਹੀਂ ਕੀਤਾ ਜਾ ਸਕਦਾ, ਕਿਉਂਕਿ shri Akal takhat sahib ਦਾ ਜਿਹੜਾ ਸਕੱਤਰੇਤ ਹੈ, ਦੋਵਾਂ ਨੇ ਕਿਹਾ, ਭਾਈ ਮੋਹਕਮ ਸਿੰਘ ਔਰ ਸਤਨਾਮ ਸਿੰਘ ਮਨਾਵਾ ਨੇ, ਕਿ ਜਿਹੜਾ ਸਕੱਤਰੇਤ ਹੈ shri Akal takhat sahib ਦਾ, ਉਹ ਵੀ shri Akal takhat sahib ਦਾ ਹੀ ਹਿੱਸਾ ਹੈ। ਅਗਰ ਕਿਸੇ ਵਿਅਕਤੀ ਨੂੰ shri Akal takhat sahib ਤੇ ਨਹੀਂ ਸੱਦਿਆ ਜਾ ਸਕਦਾ, ਤੇ ਫਿਰ ਉਹ shri Akal takhat sahib ਦੇ ਸਕੱਤਰੇਤ ਤੇ ਕਿਵੇਂ ਸੱਦਿਆ ਜਾ ਸਕਦਾ ਹੈ? ਪੰਥਕ ਆਗੂ ਨੇ, ਉਹਨਾਂ ਦੇ ਜ਼ਿਹਨ 'ਚ ਸਵਾਲ ਨੇ। ਉਹ ਕਹਿੰਦੇ ਜੇ ਬਾਕੀ ਕਈ ਪਰੰਪਰਾਵਾਂ ਤੋੜੀਆਂ ਗਈਆਂ ਨੇ, ਸੱਦ ਲਿਆ ਗਿਆ ਹੈ, ਤੇ ਫਿਰ ਲਾਈਵ ਵੀ ਹੋ ਜੇ। ਤੇ ਸੰਕੇਤਕ ਤੌਰ ਤੇ ਮੈਂ ਮਾਫੀ ਚਾਹੂੰਗਾ ਅਗਰ ਮੈਂ ਉਹਨਾਂ ਦੀਆਂ ਭਾਵਨਾਵਾਂ ਨੂੰ ਇਨ ਬਿਨ ਅੱਗੇ ਨਹੀਂ ਪਹੁੰਚਾ ਸਕਿਆ, ਪਰ ਮੈਨੂੰ ਮੋਟੀ-ਮੋਟੀ ਗੱਲ ਇਹ ਸਮਝ ਆਈ। ਇੱਕ ਹੋਰ ਬੁੱਧੀਜੀਵੀ ਨੇ ਡਾਕਟਰ ਅਮਰਜੀਤ ਸਿੰਘ, ਕੱਲ੍ਹ ਮੈਂ ਟੈਲੀਵਿਜ਼ਨ ਤੇ ਉਹਨਾਂ ਦਾ ਪ੍ਰੋਗਰਾਮ ਸੁਣ ਰਿਹਾ ਸੀ। ਉਹ ਕਹਿੰਦੇ ਕਿ ਕਈ ਕਈ ਲੋਕ ਇਹ ਵੀ ਮੰਨਦੇ ਨੇ ਵੀ Bhagwant mann ਪਤਿਤ ਵੀ ਨਹੀਂ, ਪਤਿਤ ਸਿੱਖ ਵੀ ਨਹੀਂ। ਕਈ ਕਹਿੰਦੇ ਸਿੱਖ ਨਹੀਂ ਕਿਉਂਕਿ ਅੰਮ੍ਰਿਤਧਾਰੀ ਸਿੱਖ ਨਹੀਂ, shri Akal takhat sahib ਤੇ ਅੰਮ੍ਰਿਤਧਾਰੀ ਸਿੱਖ ਨੂੰ ਸੱਦਿਆ ਜਾ ਸਕਦਾ ਹੈ। ਸੋ ਕਈ ਤਰ੍ਹਾਂ ਦੀਆਂ ਗੱਲਾਂ ਸਵਾਲਾਂ ਦੇ ਰੂਪ ਦੇ ਵਿੱਚ ਪੰਥ ਅੱਗੇ, ਕੌਮ ਅੱਗੇ ਇਸ ਵਕਤ ਖੜੀਆਂ ਨੇ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਕਈ ਵਾਰ ਕਹਿੰਦੇ ਨੇ ਕਿ ਐਸਜੀਪੀਸੀ ਕੰਪੀਟੈਂਟ ਹੈ, ਸਮਰੱਥ ਹੈ ਸਾਰੇ ਮਾਮਲੇ ਨਿਬੇੜਨ ਦੇ ਵਿੱਚ। 328 ਸਰੂਪਾਂ ਦਾ ਮਾਮਲਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਿਬੇੜਿਆ ਤੇ ਇਹਦੇ 'ਚ ਪੁਲਿਸ ਦੇ ਦਖਲ ਦੀ ਲੋੜ ਨਹੀਂ ਹੈ। ਪਰ ਕੱਲ੍ਹ ਕਈ ਹਵਾਲੇ ਆਏ। shri darbar sahib ਵਿਖੇ ਇੱਕ ਵਾਰ ਚੋਰੀ ਦੀ ਘਟਨਾ ਹੋਈ, ਸ਼ਿਕਾਇਤ ਦਰਜ ਕਰਾਈ ਗਈ। ਪਿਛਲੇ ਸਮਿਆਂ ਦੇ ਵਿੱਚ ਜਦੋਂ AI ਦੀ ਟੈਕਨੋਲੋਜੀ ਨੇ ਬੇਅਦਬੀਆਂ ਕੀਤੀਆਂ ਤੇ ਸ਼ਿਕਾਇਤਾਂ ਦਿੱਤੀਆਂ ਗਈਆਂ। ਸੋ ਕਈ ਤਰ੍ਹਾਂ ਦੇ ਸਵਾਲ ਨੇ ਜਿਹੜੇ ਨਵੇਂ-ਨਵੇਂ ਸਵਾਲਾਂ ਨੂੰ ਜਨਮ ਦੇ ਰਹੇ ਨੇ। ਔਰ ਮੁੱਖ ਮੰਤਰੀ Bhagwant mann ਜਦੋਂ ਹੁਣ ਪੇਸ਼ ਹੋਣਗੇ 15 ਜਨਵਰੀ ਨੂੰ, ਉਦੋਂ ਕਿਹੜੇ ਨਵੇਂ ਸਵਾਲ ਪੈਦਾ ਹੁੰਦੇ ਨੇ? ਲਾਈਵ ਹੁੰਦਾ ਹੈ, ਨਹੀਂ ਹੁੰਦਾ? ਅਗਰ ਲਾਈਵ ਨਹੀਂ ਹੁੰਦਾ ਤੇ ਕੀ ਉਹਨਾਂ ਨੂੰ ਬਾਹਰ ਆ ਕੇ ਆਪਣੀ ਗੱਲ ਰੱਖਣ ਦੀ ਇਜਾਜ਼ਤ ਦਿੱਤੀ ਜਾਏਗੀ, ਜਾਂ Bhagwant mann ਜੋ ਸਪਸ਼ਟੀਕਰਨ ਦੇ ਕੇ ਆਉਣਗੇ, ਜੋ ਸਬੂਤ ਦੇ ਕੇ ਆਉਣਗੇ, ਉਹਨਾਂ ਨੂੰ ਪਬਲਿਕ ਹੀ ਨਹੀਂ ਕਰਨਗੇ? ਇਹ ਬਹੁਤ ਗੱਲਾਂ ਨੇ ਜਿਨ੍ਹਾਂ ਦੇ ਉੱਤੇ ਹਰ ਕਿਸੇ ਦੀ ਇਸ ਵਕਤ ਨਜ਼ਰ ਹੈ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਪੰਜਾਬ ਦੀ ਸਿਆਸਤ ਨਾਲ ਜੁੜੇ ਕਈ ਅਹਿਮ ਮੁੱਦਿਆਂ ਦੇ ਉੱਪਰ ਤੁਸੀਂ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਚੈਨਲ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਫਿਲਹਾਲ ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਵੀਡੀਓ ਦੇ ਜ਼ਰੀਏ ਜਾਂ ਪ੍ਰੈਸ ਨੋਟ ਦੇ ਜ਼ਰੀਏ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।